ਦੇ ਪਤ ਸਾਹਿਬ ਜੀ ਆਪ ਸਹਿਬਾਨਾਂ ਤੇ ਮੇਰੇ ਪਿਆਰੇ ਵਿਦਿਆਰਥੀ ਸਾਹਿਬ ਜੀ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅੱਜ ਮੈਂ ਤੁਹਾਡੇ ਨਾਲ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਡੇ 356 ਹੜਾ ਸ਼੍ਰੀਤੀਸ਼ ਮਾਗਮ ਵਾਰੇ ਗੁਰੂ ਇਤਿਹਾਸ ਸਾਂਝਾ ਕਰਨ ਜਾ ਰਹੀ ਹਾਂ ਮਾਤਾ ਗੁਜਰੀ ਜੀ ਜਾਬਾਸ ਮਾ ਸ਼ਰੀਆ ਨੰਦਪੁਰ ਸਾਹਿਬ ਦਾ ਕਿਲਾ ਉਹ ਧਰਤੀ ਜਿਸ ਤੇ ਇੱਕ ਪਾਸੇ ਕੀਰਤਨ ਦੀਆਂ ਸੁਰੀਲੀਆਂ ਟੋਨਾ ਗੂੰਜਦੀਆਂ ਸਨ ਦੂਜੇ ਪਾਸੇ ਤਲਵਾਰਾਂ ਹਿੱਲਾ ਤੁਮਕਾਰਾ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲੇ ਨੂੰ ਕੇਹੜਾ ਪਾਈ ਰੱਖਿਆ। ਬਾਹਰੋਂ ਬੈਰੀਨਾਂ ਦੀ ਗੰਟੀ ਬयंਕ ਸੀ ਅੰਦਰੋਂ ਅੰਦਰੋਂ ਰਸਤਾ ਸਮਸਤਾਨੀਆਂ ਹੋਂ ਕੰਡੇ ਸਨ। ਪੀਲ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ। ਬੱਚਿਆਂ ਦੇ ਹੰਸੂ ਹੰਸੂ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ। ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ। ਇਸ ਘੜੀ ਸਿੱਖਾਂ ਦੇ ਬੇਨਤੀ ਭਾਫ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ। ਉਨ੍ਹਾਂ ਨੂੰ ਲੱਗਿਆ ਕਿ ਮਾ ਦਾ ਵਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ ਸੰਗਤਾ ਨੇ ਬੇਨਤੀ ਕੀਤੀ ਮਾਤਾ ਜੀ ਵੈਰੀਆਂ ਨੇ ਕਸਮਾ ਖਾ ਕਿ ਕਿਲਾ ਛੱਡਣ ਦੀ ਗੱਲ ਕੀਤੀ ਹੈ ਹੁਣ ਸਾਨੂੰ ਇਹ ਘੇੜਾ ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ ਮਾਤਾ ਗੁਜਰੀ ਜੀ ਜੋ ਸਦਾ ਸ਼ਹਿਨ ਚੀਲਤਾ ਅਤੇ ਗਿਆਨ ਦੀ ਮੂਰਤ ਸਨ ਨੇ ਕੰਪੀਤ ਨਾਲ ਗੁਰੂ ਜੀ ਨੂੰ ਇਹ ਬੇਨਤੀ ਸੁਚਿਤ ਕੀਤੀ ਗੁਰੂ ਜੀ ਨੇ ਬੜੀ ਧੀਰਜ ਨਾਲ ਉੱਤਰ ਦਿੱਤਾ ਇਕ ਅਸਮਾਨ ਖਾਨ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ ਕਿਲਾ ਦੇ ਦਿਲਾਂ ਵਿੱਚ ਪ੍ਰੇਮ ਭਰਿਆ ਹੋਇਆ ਹੈ ਇਸ ਗੱਲ ਨੂੰ ਸਿੱਧਾ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ-ਫੁਰਾਨੇ ਕੱਪੜੇ ਨਾਲ ਟੱਕ ਕੇ ਕਿਲੇ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ ਬਹਿਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਨੇ ਸੋਚਿਆ ਕਿ ਇਨ੍ਹਾਂ ਗੱਡਿਆਂ ਵਿੱਚ ਗੁਰੂ ਘਰ ਦੀ ਕੀਮਤੀ ਸਮਾਨ ਜ਼ਰ ਹੋਵੇਗਾ ਗੱਡੇ ਵੇਖਦੇ ਹੀ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ ਇਹ ਇਹ ਦ੍ਰਿਸ਼ ਬੇਨਤੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਸੋਚ ਸੱਚੀ ਸੀ ਮਾਤਾ ਗੁਜਰੀ ਜੀ ਨੇ ਆਪਣੇ ਹੀ ਨੇਤਰਾ ਨਾਲ ਦੇਖਿਆ ਕਿ ਅਗਲੇਰਾ ਰਾ ਕਿੰਨਾ ਔਖਾ ਹੈ ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਆਈ ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ ਕਿਲੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਜੰਗੀ ਬਣ ਗਈ ਸੀ ਮਾਤਾ ਗੁਜਰੀ ਜੀ ਹਰ ਰੋਜ਼ ਬੱਚਿਆਂ ਅਤੇ ਸੰਗਤਾਂ ਨੂੰ ਧੀਰਜ ਜਿੰਦੇ ਸੱਦੇ ਦਾਸ ਕਰਦੇ ਕਦੇ ਹੌਸਲਾ ਬੰਦ ਦੇ ਪੁੱਤਰੋ ਭੁੱਖ ਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਦੇ ਧਰਮ ਲਈ ਲੜਨ ਵਾਲਾ ਕਦੇ ਨਹੀਂ ਹਾਰਦਾ ਇਸ ਘੇਰੇ ਦੇ ਦੌਰਾਨ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਹੀ ਨਹੀਂ ਇੱਕ ਯੋਧੇ ਵਾਂਗ ਆਪਣਾ ਫਰਜ਼ ਨਿਭਾਇਆ ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਨਹੀਂ ਕੀਤੀ ਸਗੋਂ ਸਿੱਖਾਂ ਦੇ ਮਨਾਂ ਵਿੱਚ ਭਰੋਸਾ ਤੇ ਹਿੰਮਤ ਦੀ ਜੋਤ ਨੂੰ ਜਗਦੇ ਰੱਖਿਆ ਕਿਰੀ ਅਨੰਦਪੁਰ ਸਾਹਿਬ ਦੀਆਂ ਉਹ ਘੜੀਆਂ ਜਿੱਥੇ ਹਰ ਪਲ ਮੌਤ ਦਾ ਸਾਇਆ ਸੀ ਉੱਥੇ ਮਾਤਾ ਗੁਜਰੀ ਦੀ ਅਧਿਆਤਮਿਕ ਸ੍ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਈ। ਹੁੰਨਾ ਦੀ ਪ੍ਰੇਰਣਾ ਨਾਲ ਹੀ ਸਿੱਖਾਂ ਨੇ ਉਹ ਸਾਰਾ ਸੰਕਟ ਸਹਾਰਿਆ। ਅੰਤ ਵਿੱਚ ਜਦੋਂ ਕਿਲਾ ਛੱਡਣ ਦਾ ਸਮਾਂ ਆਇਆ ਹਰ ਕੋਈ ਜਾਣਦਾ ਸੀ ਕਿ ਇਹ ਯਾਤਰਾ ਇੱਕ ਨਵੇਂ ਅਧਿਆਏ ਦੀ ਸ਼ੁਰੂਆਤ ਹੈ। ਮਾਤਾ ਗੁਜਰੀ ਜੀ ਨੇ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਨਾ ਆਉਣ ਦਿੱਤੇ ਉਹ ਉਹ ਜਾਣਦੇ ਸਨ ਕਿ ਇਹ ਰਾ ਅੱਖਾ ਹੈ ਪਰ ਇਹੀ ਧਰਮ ਦਾ ਰਾਹ ਹੈ ਅਨੰਦਪੁਰ ਦਾ ਢੇਰਾ ਸਿਰਫ ਇੱਕ ਯੁੱਧ ਨਹੀਂ ਸੀ ਸਗੋ ਇਹ ਧਰਮ ਅਤੇ ਹੌਸਲੇ ਦੀ ਪਰਖ ਸੀ ਇਸ ਪਰਖ ਵਿੱਚ ਮਾਤਾ ਗੁਜਰੀ ਜੀ ਦੀ ਸਹਿਜ ਹਿੰਦਤਾ ਤੇ ਸੀ ਆਲਪ ਨੇ ਸਾਰੀ ਸੰਗਤ ਨੂੰ ਨਵਾਂ ਜਜ਼ਬਾ ਦਿੱਤਾ ਉਹ ਕਿਲੇ ਦੀਆਂ ਇੱਟਾਂ ਦੇ ਵਿੱਚਕਾਰ ਇੱਕ ਮਾਂ ਹੀ ਨਹੀਂ ਸਨ ਇੱਕ ਜਗ ਦੀ ਜੋਤ ਸਰ ਜੋ ਸਦਾ ਲਈ ਇਤਿਹਾਸ ਵਿੱਚ ਰੋਸ਼ਨ ਰਹੇਗੀ ਸਾਨੂੰ ਬਾਰ